ਸ਼ੀਯਾ ਦਾ ਲਾ ਬਈ ਸਵੇਰੇ ਹੀ ਪੰਗਾ ਪੈ ਗਿਆ ਮਸ਼ੀਨ ਦਾ ਇਨਕਲਾਈਨ ਖਰਾਬ ਹੋ ਗਿਆ ਆਪਾਂ ਵੀ ਪੱਕਾ ਹੀ ਜਗਾੜ ਲਾਤਾ ਚੱਕ ਚਾਣਾ ਆਂਡਾ ਚਲੋ ਜੀ ਭੱਜ ਜਾ ਨਸ ਭੱਜ ਜਾ ਨਸ ਲੈ ਬਈ ਭਾਈਆ ਜਿਹੜੇ ਮੇਰੇ ਬੇਲੀਆਂ ਨੇ ਬਾਡੀ ਫਿਟ ਰੱਖਣੀ ਹੈ ਨਾ ਜਿੰਮ ਤਾਂ ਫਿਰ ਜਾਬ ਨਾ ਹੀ ਪੈਣਾ ਉਹਨਾਂ ਨੂੰ ਫਾੜ ਕੇ ਮਸ਼ੀਨ ਝੂਟੇ ਮਾਟੇ ਕਰਾ ਦੋ ਤੇ ਦੇਖੋ ਫਿਰ ਡੋਲੇ ਬੰਦੇ ਇਹ ਐਕਸਰਸਾਈਜ਼ ਤੁਹਾਡਾ ਬਦਨ ਪੰਪ ਕਰ ਦੇਗੀ ਤੇ ਫਿਰ ਆਈ ਆਈ ਭਾਈਆ ਆ ਇਧਰ ਰੰਨਾ ਚ ਧੰਨਾ ਬਣਿਆ ਗੋਰੀਆਂ ਨੂੰ ਆਂਡੇ ਤੋੜਨੇ ਸਿਖਾ ਰਿਹਾ ਕਿਤੇ ਗੋਰੀਆਂ ਨੇ ਕਿਤੇ ਆਂਡੇ ਨਹੀਂ ਦੇਖੇ ਲਓ ਜੀ ਗੋਰੀ ਨੇ ਤਾਂ ਆਂਡੇ ਦਾ ਸੀਂਡ ਹੀ ਕੱਢ ਦਿੱ ਉਸ ਲਾ ਵੀ ਜਿਹੜੇ ਮਰੇ ਬੇਲੀਆਂ ਨੂੰ ਮੈਦੇ ਦੀ ਗਰਮੀ ਪਈ ਏ ਇਹ ਗਰਮੀ ਕੱਢ ਦੇਗਾ ਧੁਨੀਆਂ ਹਰੀਆਂ ਕਰ ਦੇਗਾ ਸੋਰੀ ਹਾਲੇ ਵੀ ਨਿਕਲ ਗਈ ਗਰਮੀ ਜਿਹੜਾ ਮੇਰੇ ਬੈਲੀਆਂ ਦੀਆਂ ਆਂਤੜੀਆਂ ਖੁਸ਼ਕ ਨੇ ਆ ਲਾਲ ਪੀਓ ਤੇ ਫਲਸਫਾ ਭੱਜਾ ਆਏਗਾ ਆ ਰੀਲਾ ਸ਼ੂਟ ਹੋ ਰਹੀਆਂ ਨੇ ਕਿ ਪਾਣੀ ਦਾ ਪਾਣੀ ਦਾ ਰੰਗ ਚੜਾ ਕੇ ਆ ਬੇਸਿਕਲੀ ਗੱਲ ਇਹ ਆ ਕਿ ਨਾ ਆ ਕੇ ਆ ਸ਼ੂਟਿੰਗਾ ਤੇ ਪਹੁੰਚ ਗਏ ਆ ਤਿਆਰ ਹੋ ਗਏ ਆ ਤੇ ਕੋਰਟ ਤੇ ਫਿਰ ਪੈ ਗਏ ਨੇ ਨਾ ਚਸ਼ਮੇ ਲੱਗ ਗਏ ਨੇ ਚਸ਼ਮੇ ਬਦੂਰ ਪਰੇ ਹੋ ਜੋ ਹਜੂਰ ਸਰਦਾਰ ਜੀ ਆ ਗਏ ਨੇ ਆ ਲੋ ਜੀ ਲੈnde ਪੰਜਾਬ ਵਾਲੇ ਕਹਿੰਦੇ ਐਦਾਂ ਪੈਂਦੇ ਨੇ ਝੂਮਰ ਮਾਇਆ ਕਾ ਫਿਰ ਚੜਦੇ ਪੰਜਾਬ ਵਾਲੇ ਵੀ ਪਾਣਗੇ ਝੂਮਰ ਆ ਇਹ ਉਹ ਲੈ ਭਾਈਆ ਟੌਰ ਚੈੱਕ ਕਰ ਐਵੇਂ ਤਾਂ ਤੁਹਾਨੂੰ ਸਰਦਾਰ ਹੀ ਨਾ ਕਹਿੰਦੇ ਨਾ ਭਾਈਆ ਡਾਇਲੌਗ ਯਾਦ ਕਰ ਲੈ ਸਰਦਾਰ ਜੀ ਮੂਵੀ ਆਉਂਦੀ ਪਈ ਹੈ ਜੂਨ ਮਹੀਨੇ ਚ ਫਲਸਫੇ ਸਾਫ ਰੱਖਣ ਲਈ ਸਲਾਦ ਖਾਓ ਸਲਾਦ ਖਾਓ ਤੁਹਾਡੀ ਪਾਣੀ ਨੂੰ ਸੌਸ ਜ਼ਿਆਦਾ ਪੈ ਗਈ ਰਿਚ ਫਾਈਬਰ ਲੋ ਜੀ ਦਿਓ ਸਾਹਿਬ ਦਾ ਬਰਥਡੇ ਹੈ ਤੇ ਚੀਕ ਟਪਾਕ डम डम ਕਰਵਾਤੀ ਹੈ ਕੇਕ ਦੀ ਦਿਓ ਸਾਹਿਬ ਨੇ ਲੋ ਵੀ ਅੱਜ ਦੀ ਰੀਲ ਦੇ ਨੁਸਖੇ ਨੋਟ ਰੱਖਿਓ ਤੁਹਾਨੂੰ ਕੋਈ ਹੋਰ ਤਕਲੀਫ ਹੋਈ ਤਾਂ ਸਾਨੂੰ ਪੁੱਛਣ ਦੀ ਜ਼ਰੂਰਤ ਨਾ ਕਰਿਓ